Punjab ਦਾ ਸਭ ਤੋਂ ਮਹਿੰਗਾ Ladowal Toll Plaza free ਹੋਣ ਜਾ ਰਿਹਾ ਹੈ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਟੋਲ ਰੇਟਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਅਤੇ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਹੁਣ ਵਧੇ ਹੋਏ ਰੇਟਾਂ ਨੂੰ ਘਟਾਉਣ ਨੂੰ ਲੈ ਕੇ ਜਿਹੜਾ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਨੈਸ਼ਨਲ ਹਾਈਵੇ ਅਥਾਰਟੀ ਨੂੰ ਅਲਟੀਮੇਟਮ ਦਿੱਤਾ ਗਿਆ ਸੀ, ਪਰ ਹੁਣ ਉਹ ਅਲਟੀਮੇਟਮ ਦੀ ਜਿਹੜੀ ਹੈ ਮਿਆਦ ਉਹ ਪੂਰੀ ਹੋਣ ਤੋਂ ਬਾਅਦ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕੀ ਜਾ ਚੁੱਕੀ ਹੈ ਅਤੇ ਐਲਾਨ ਕੀਤਾ ਗਿਆ ਹੈ ਕਿ ਕੱਲ ਭਾਵ ਐਤਵਾਰ ਵਾਲੇ ਦਿਨ Ladowal Toll Plaza ਦੇ ਉੱਪਰ ਪੱਕਾ ਮੋਰਚਾ ਲਗਾਇਆ ਜਾਵੇਗਾ। ਕਾਬਲੇ ਜ਼ਿਕਰ ਹੈ ਕਿ ਪਿਛਲੇ ਇੱਕ ਸਾਲ ਦੇ ਵਿੱਚ Ladowal Toll Plaza ਦੇ ਰੇਟਾਂ ਦੇ ਵਿੱਚ ਤਿੰਨ ਵਾਰ ਇਜ਼ਾਫਾ ਹੋ ਚੁੱਕਿਆ ਹੈ ਅਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੋਣ ਕਰਕੇ ਲੋਕਾਂ ਨੂੰ ਇੱਥੇ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਬਤ ਜਿਹੜਾ ਕਿ ਕਿਸਾਨ ਆਗੂਆਂ ਦੇ ਵੱਲੋਂ ਬਕਾਇਦਾ ਜਿਹੜਾ ਅਲਟੀਮੇਟਮ ਹੈ ਉਹ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਵੀ ਕੀਤਾ ਗਿਆ ਸੀ ਕਿ ਮਹਿੰਗੇ ਟੋਲ ਪਲਾਜ਼ਾ ਨੂੰ ਲੈ ਕੇ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ ਅਤੇ National Highway Authority of India ਦੇ ਨੈਸ਼ਨਲ ਹਾਈਵੇ ਚੁਤਾਲੀ ਦੇ ਉੱਪਰ Ladowal Toll Plaza ਇਸ ਸਮੇਂ ਰਾਜ ਦਾ ਸਭ ਤੋਂ ਮਹਿੰਗਾ ਟੋਲ ਟੈਕਸ ਵਸੂਲ ਰਿਹਾ ਹੈ ਅਤੇ ਇਸ ਮਹਿੰਗੇ ਟੋਲ ਪਲਾਜ਼ਾ ਤੇ ਜਿਹੜਾ ਕਿ ਟੋਲ ਟੈਕਸ ਦੀ ਬਹੁਤ ਜ਼ਿਆਦਾ ਲੋਕਾਂ ਨੂੰ ਅਦਾਇਗੀ ਕਰਨੀ ਪੈਂਦੀ ਹੈ, ਜਿਸ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਨਿਰਾਸ਼ਾ ਹੈਗੀ ਹੈ। ਪਰ ਇਸ ਅਲਟੀਮੇਟਮ ਦੇ ਬਾਵਜੂਦ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਟੋਲ ਰੇਟਾਂ ਨੂੰ ਜਿਹੜਾ ਕਿ ਘਟਾਇਆ ਨਹੀਂ ਗਿਆ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨ ਦੇ ਲਈ ਨੈਸ਼ਨਲ ਹਾਈਵੇ ਅਥਾਰਟੀ ਤਿਆਰ ਰਵੇ, ਕਿਉਂਕਿ ਕੱਲ ਤੋਂ ਪੱਕਾ ਜਿਹੜਾ ਕਿ ਮੋਰਚਾ Ladowal Toll Plaza ਦੇ ਉੱਪਰ ਕਿਸਾਨਾਂ ਦਾ ਲੱਗੇਗਾ ਅਤੇ ਇਸੇ ਮੁਤਾਬਕ ਜਿਹੜਾ ਕਿ ਹੁਣ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ Ladowal Toll Plaza ਤੇ ਧਰਨੇ ਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦੇ ਲਈ ਵੀ ਜਿਹੜਾ ਕਿ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂਆਂ ਦੇ ਵੱਲੋਂ ਸੱਦਾ ਵੀ ਦਿੱਤਾ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ Ladowal Toll Plaza ਦੇ ਉੱਪਰ ਜੇਕਰ ਕੋਈ ਵਾਹਨ ਗੁਜ਼ਰਦਾ ਹੈ ਤਾਂ ਉਸ ਨੂੰ ਕਿੰਨਾ ਟੋਲ ਦੇਣਾ ਪੈਂਦਾ ਹੈ। Ladowal Toll Plaza ਤੇ ਜੇਕਰ ਕਾਰ, ਜੀਪ, ਚਾਰ ਪਹੀਆ, ਛੋਟੇ ਵਾਹਨ ਗੁਜ਼ਰਦੇ ਨੇ ਤਾਂ ਇੱਕ ਪਾਸੇ ਦੇ ਦੋ ਸੌ ਵੀਹ ਰੁਪਏ ਉਹਨਾਂ ਨੂੰ ਜਿਹੜੇ ਚੁਕਾਣੇ ਪੈਂਦੇ ਨੇ ਟੋਲ ਟੈਕਸ ਦੇ ਰੂਪ ਦੇ ਵਿੱਚ। ਜੇਕਰ ਡਬਲ ਸਾਈਡ ਹੈ ਤਾਂ ਤਿੰਨ ਸੌ ਤੀਹ ਰੁਪਏ ਉਹਨਾਂ ਨੂੰ ਜਿਹੜੀ ਹੈ ਉਹ ਟੋਲ ਟੈਕਸ ਦੀ ਫੀਸ ਦੇਣੀ ਪੈਂਦੀ ਹੈ। ਕਾਰ ਅਤੇ ਜੀਪ ਦੇ ਲਈ ਜਿਹੜਾ ਮੰਥਲੀ ਪਾਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਤਿਹੱਤਰ ਸੌ ਸੱਠ ਰੁਪਏ ਦਾ ਮੰਥਲੀ ਪਾਸ ਬਣਦਾ ਹੈ। ਇਸ ਤਰ੍ਹਾਂ ਜੇਕਰ ਲਾਈਟ ਕਮਰਸ਼ੀਅਲ ਵਹੀਕਲ ਦੀ ਗੱਲ ਕਰੀਏ ਤਾਂ ਇੱਕ ਪਾਸੇ ਦੇ ਉਸ ਨੂੰ ਤਿੰਨ ਸੌ ਪਚਵੰਜਾ ਰੁਪਏ ਅਦਾ ਕਰਨੇ ਪੈਂਦੇ ਨੇ ਤੇ ਡਬਲ ਸਾਈਡ ਦੇ ਪੰਜ ਸੌ ਪੈਂਤੀ ਰੁਪਏ ਬਣਦੇ ਨੇ, ਜਦਕਿ ਮੰਥਲੀ ਪਾਸ ਲਾਈਟ ਕਮਰਸ਼ੀਅਲ ਵਹੀਕਲ ਦਾ ਜਿਹੜਾ ਹੈਗਾ ਉਹ ਗਿਆਰਾਂ ਹਜ਼ਾਰ ਅੱਠ ਸੌ ਪਚਾਸੀ ਰੁਪਏ ਦਾ ਬਣਦਾ ਹੈ। ਇਸੇ ਤਰ੍ਹਾਂ ਬੱਸ ਅਤੇ ਟਰੱਕ ਦੀ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਦੇ ਇਸ ਟੋਲ ਪਲਾਜ਼ਾ ਦੇ ਉੱਪਰ ਗੁਜ਼ਰਨ ਤੇ ਸੱਤ ਸੌ ਪੰਤਾਲੀ ਰੁਪਏ ਅਦਾ ਕਰਨੇ ਪੈਂਦੇ ਨੇ ਤੇ ਡਬਲ ਸਾਈਡ ਦੇ ਗਿਆਰਾਂ ਸੌ ਵੀਹ ਰੁਪਏ ਬਣਦੇ ਨੇ। ਜੇਕਰ ਬੱਸ ਅਤੇ ਟਰੱਕ ਦੇ ਮੰਥਲੀ ਪਾਸ ਦੀ ਗੱਲ ਕੀਤੀ ਜਾਵੇ ਤਾਂ ਇੱਕੀ ਹਜ਼ਾਰ ਨੌ ਸੌ ਪੰਜ ਰੁਪਏ ਦੇਣੇ ਪੈਂਦੇ ਨੇ। ਸੋ ਤੁਸੀਂ ਆਪਣੇ ਆਪ ਹੀ ਹਿਸਾਬ ਲਗਾ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਇੱਥੇ ਟੋਲ ਟੈਕਸ ਦੇ ਨਾਲ ਲੋਕਾਂ ਦੀ ਜੇਬ ਦੇ ਉੱਪਰ ਜਿਹੜਾ ਕਿ ਉਹ ਡਾਕਾ ਮਾਰਿਆ ਜਾ ਰਿਹਾ ਤੇ ਪੰਜਾਬ ਦਾ ਜਿਹੜਾ ਕਿ ਸਭ ਤੋਂ ਵੱਡਾ ਇਹ ਟੋਲ ਟੈਕਸ ਹੋਣ ਕਰਕੇ ਜਿਹੜਾ ਕਿ ਇੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਗੁਜ਼ਰਦੇ ਨੇ ਤੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਕਾਫੀ ਜ਼ਿਆਦਾ ਜਿਹੜਾ ਕਿ ਵਾਹਨਾਂ ਦੀ ਆਵਾਜਾਈ ਰਹਿੰਦੀ ਹੈ, ਜਿਸ ਨੂੰ ਲੈ ਕੇ ਹੁਣ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਆਮ ਪਬਲਿਕ ਦੇ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਜਿਹੜਾ ਕਿ ਸੰਘਰਸ਼ ਦਾ ਐਲਾਨ ਕੀਤਾ ਗਿਆ ਕਿ ਕੱਲ੍ਹ ਤੋਂ ਜਿਹੜਾ ਕਿ ਲਾਡੋਵਾਲ ਟੋਲ ਪਲਾਜ਼ਾ ਪੂਰੀ ਤਰ੍ਹਾਂ ਦੇ ਨਾਲ ਮੁਕਤ ਕੀਤਾ ਜਾਵੇਗਾ ਅਤੇ ਲੋਕਾਂ ਦੇ ਜਿਹੜੇ ਵਾਹਨ ਹੈਗੇ ਨੇ ਉਹ ਬਿਨਾਂ ਟੈਕਸ ਦੀ ਵਸੂਲੀ ਦੇ ਇੱਥੋਂ ਲੰਘਾਏ ਜਾਣਗੇ। ਇਸ ਮੌਕੇ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਮੌਜੂਦ ਨੇ। ਦਿਲਬਾਗ ਜੀ, ਕੱਲ੍ਹ ਦੀ ਰਣਨੀਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਤੁਹਾਡਾ ਐਕਸ਼ਨ ਹੈਗਾ ਕੱਲ੍ਹ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ?
ਅਸੀਂ ਇਹਨਾਂ ਨੂੰ ਜੀ ਪਿਛਲੇ ਹਫਤੇ ਟਾਈਮ ਦਿੱਤਾ ਸੀਗਾ ਤੇ ਸੋਮਵਾਰ ਨੂੰ ਵੀਡੀਓ ਪਾ ਕੇ ਇਹਨਾਂ ਨੂੰ ਪਹਿਲਾਂ ਉਸ ਤੋਂ ਪਹਿਲਾਂ ਮੰਗ ਪੱਤਰ ਵੀ ਦੇ ਚੁੱਕੇ ਹਾਂ ਕਿ ਇਹਦੇ ਜਿਹੜੇ ਰੇਟ ਨੇ ਡੇਲੀ ਵੱਧ ਰਹੇ ਨੇ, ਤੁਸੀਂ ਇਹਨਾਂ ਨੂੰ ਰੋਕੋ, ਪਬਲਿਕ ਬਹੁਤ ਪਰੇਸ਼ਾਨ ਆ।
ਜੀ। ਹੂੰ ਜੀ
ਉਨੇ ਪੈਸੇ ਸਾਡੇ ਤੇਲ ਤੇ ਨਹੀਂ ਲੱਗਦੇ ਜਿੰਨਾ ਸਾਨੂੰ ਟੂਲ ਲੱਗ ਰਿਹਾ। ਜਿਹੜਾ ਟੂਲ ਪਹਿਲਾਂ ਮਤਲਬ ਡੇਢ ਸੌ ਰੁਪਏ ਤੋਂ ਸ਼ੁਰੂ ਹੋਇਆ ਸੀ ਤਾਂ ਉਹ ਟੂਲ ਅੱਜ ਸਮਝ ਲਓ ਵੀ ਚਾਰ ਸੌ ਤੀਹ ਰੁਪਏ ਤੇ ਚਲੇ ਗਿਆ।
ਜੀ ਹੂੰ ਜੀ
ਹੈਲੋ, ਤੇ ਉਹਦਾ ਕਰਕੇ ਉਸੇ ਹਿਸਾਬ ਨਾਲ ਜਿਹੜੇ ਵਾਹੀਕਲ, ਵੱਡੇ ਵਾਹੀਕਲ ਨੇ, ਉਹਨਾਂ ਦਾ ਉਸੇ ਹਿਸਾਬ ਨਾਲ ਵਧਿਆ ਹੋਇਆ ਵਾ।
ਹਾਂਜੀ। ਹੂੰ
ਤੇ ਉਹਨੂੰ ਰੋਕਣ ਦੇ ਲਈ ਫਿਰ ਅਸੀਂ ਇਹਨਾਂ ਤੇ ਇਹਨਾਂ ਤੇ ਜਿਹੜਾ ਐਕਸ਼ਨ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਮਿਲ ਕੇ ਐਕਸ਼ਨ ਲਿਆ ਗਿਆ ਵੀ ਅਸੀਂ ਇਹਨੂੰ ਐਤਵਾਰ ਫ੍ਰੀ ਕਰ ਦਾਂਗੇ ਅਗਰ ਜੇ ਤੁਸੀਂ ਸ਼ਨੀਵਾਰ ਤੱਕ ਇਹ ਰੇਟ ਨਾ ਘਟਾਏ ਤੇ।
ਹੂੰ ਹੂੰ ਸੋ ਤੁਸੀਂ ਅਲਟੀਮੇਟਮ ਦਿੱਤਾ ਸੀ, ਉਸ ਦੇ ਉੱਪਰ ਕਿਸੇ ਅਧਿਕਾਰੀ ਦਾ ਪ੍ਰਤੀਕਰਮ ਸਾਹਮਣੇ ਆਇਆ? ਕੁਝ ਅਲਟੀਮੇਟਮ ਦਾ ਰਿਸਪੌਂਸ ਕੀਤਾ ਗਿਆ?
ਨਹੀਂ ਜੀ, ਉੱਥੇ ਕਿਸੇ ਵੀ ਅਧਿਕਾਰੀ ਦਾ ਕੋਈ ਅਲਟੀਮੇਟਮ ਸਾਨੂੰ ਨਹੀਂ ਆਇਆ।
ਹੂੰ ਹੂੰ
ਇਹ ਦਰ ਇੱਕ ਚੀਜ਼ ਦਾ ਹੋਰ ਪਤਾ ਲੱਗਿਆ ਵੀ ਇਹਦੀ ਜਿਹੜੀ ਟੂਲ ਦੀ ਮਿਆਦ ਆ ਦੋ ਸਾਲ ਪਹਿਲਾਂ ਖਤਮ ਹੋ ਚੁੱਕੀ ਆ, ਤੇ ਉਹ ਵੀ ਹੁਣ ਮਿਲੀ ਭੁਗਤ ਨਾਲ ਜਿਹੜਾ ਟੂਲ ਹੈ ਇਹ ਅੱਗੇ ਦੀ ਅੱਗੇ ਜਿਹੜੀ ਇਹਦੀ ਜਿਹੜੀ ਮਿਆਦ ਐਕਸਟੈਂਡ ਕਰ ਰਹੇ ਨੇ,
ਅੱਛਾ ਜੀ। ਹੂੰ ਸੋ ਪੰਜਾਬ ਦਾ ਸਭ ਤੋਂ ਮਹਿੰਗਾ ਇਹ ਲਾਡੋਵਾਲ ਟੋਲ ਪਲਾਜ਼ਾ ਹੈਗਾ ਹੈ।
ਇਹ ਵੀ ਇਹ ਵੀ ਪਤਾ ਲੱਗਿਆ ਜੀ।
ਇੱਥੇ ਹੁਣ ਤੁਸੀਂ ਇੱਕ ਦਿਨ ਲਈ ਜਿਹੜਾ ਕਿ ਮੋਰਚਾ ਲਗਾਓਗੇ ਜਾਂ ਅਣਮਿੱਥੇ ਸਮੇਂ ਦੇ ਲਈ ਜਿਹੜਾ ਕਿ ਤੁਹਾਡਾ ਮੋਰਚਾ ਲੱਗੇਗਾ?
ਇਹ ਅਣਮਿੱਥੇ ਸਮੇਂ ਲਈ ਹੈ ਜੀ ਸਾਡਾ ਮੋਰਚਾ, ਅਣਮਿੱਥੇ ਸਮੇਂ ਲਈ। ਮੈਨੂੰ ਇੱਕ ਚੀਜ਼ ਸਰ ਸਮਝ ਨਹੀਂ ਆਈ ਸਰਕਾਰ ਦੀ ਅਜੇ ਤੱਕ ਕਿ ਕਿਹੜਾ ਇਹੋ ਜਿਹਾ ਬਜਟ ਆ ਜਿਹੜਾ ਟੂਲ ਟੈਕਸ ਦੇ ਉੱਪਰ ਪੈਂਦਾ, ਜਿਹੜੇ ਕਿ ਟੂਲ ਦੇ ਰੇਟ ਵੱਧਦੇ।
ਜੀ। ਹੂੰ
ਕਿਹੜਾ, ਚਲੋ ਦੂਜੀਆਂ ਚੀਜ਼ਾਂ ਦੀ ਮਹਿੰਗਾਈ ਮੰਨ ਲਿਆ ਵੀ ਕੋਈ ਚੀਜ਼ ਮੁੱਲ ਲੈਣੀ ਪੈ ਰਹੀ ਆ, ਕੋਈ ਬਣਾਉਣੀ ਪੈ ਰਹੀ ਆ, ਉਹਨਾਂ ਚੀਜ਼ਾਂ ਦੇ ਤੇ ਰੇਟ ਵਧੇ ਮੰਨ ਲਿਆ।
ਹੂੰ ਹੂੰ
ਇਹ ਟੋਲ ਟੈਕਸ ਦਾ ਰੇਟ ਹੀ ਕਿਉਂ ਵਧ ਰਿਹਾ, ਇਹਦੀ ਨਹੀਂ ਸਮਝ ਆਉਂਦੀ ਕਿ ਕਿਹੜਾ ਬਜਟ ਆ ਸਰਕਾਰ ਦਾ ਜਿਹੜਾ ਟੋਲ ਟੈਕਸ ਦੇ ਉੱਪਰ ਪੈ ਰਿਹਾ।
ਹੂੰ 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 ਸੋ ਸਾਲ ਦੇ ਵਿੱਚ ਤੀਜੀ ਵਾਰ ਇਹ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ, ਜਦੋਂ ਬਾੜਾ ਧੱਕਾ ਹੋ ਗਿਆ ਤਾਂ ਕਿਸਾਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਇਹ ਆਮ ਪਬਲਿਕ ਨੂੰ ਦੇਖ ਕੇ ਅਸੀਂ ਜਿਹੜਾ ਇਹ ਕੀਤਾ ਵਾ।
ਹੂੰ
ਕਿਸਾਨਾਂ ਦੀਆਂ ਗੱਡੀਆਂ ਤੇ ਲੰਘਾਈ ਦਿੰਦੇ ਆ ਇਹ, ਪਰ ਕਿਸਾਨਾਂ ਦੀਆਂ ਗੱਡੀਆਂ ਤੇ ਲੰਘ ਜਾਂਦੀਆਂ, ਕੋਈ ਗੱਲ ਨਹੀਂ, ਪਰ ਜਨਤਾ ਵੀ ਕਿਤੇ ਨਾ ਕਿਤੇ ਹੈਗੀ ਆ, ਜਨਤਾ ਵੀ ਸਾਡੇ ਨਾਲ ਜੁੜੀ ਆ,
ਜੀ ਹੂੰ
ਜਨਤਾ ਵੀ ਸਾਡੇ ਨਾਲ ਜੁੜੀ ਹੈ ਜੀ ਕਿਤੇ ਨਾ ਕਿਤੇ। ਇਸ ਕਰਕੇ ਅਸੀਂ ਇਹ ਸਾਰਾ ਕੁਝ ਕੀਤਾ।
ਸੋ ਕੱਲ ਕਿੰਨੇ ਵਜੇ ਦਾ ਟਾਈਮ ਰੱਖਿਆ ਤੁਸੀਂ, ਕਿੰਨੇ ਵਜੇ ਉੱਥੇ ਮੋਰਚਾ ਲਗਾਓਗੇ ਤੇ ਕੀ ਤੁਹਾਡੇ ਨਾਲ ਜਿਹੜਾ ਕਿ ਕਿਸਾਨਾਂ ਦੇ ਨਾਲ ਨਾਲ ਆਮ ਪਬਲਿਕ ਵੀ ਉਸ ਮੋਰਚੇ ਦੇ ਵਿੱਚ ਸ਼ਾਮਲ ਹੋਵੇਗੀ?
ਬਿਲਕੁਲ, ਆਮ ਪਬਲਿਕ ਵੀ ਨਾਲ ਆ ਰਹੀ ਹੈ ਜੀ।
ਹੂੰ
ਦੂਜੇ ਬਹੁਤ ਜਿਹੜੀਆਂ ਜਥੇਬੰਦੀਆਂ ਨੇ, ਜਿਵੇਂ ਟਰੱਕ ਯੂਨੀਅਨ ਆ, ਟੈਕਸੀ ਯੂਨੀਅਨ ਆ, ਜਾਂ ਬੱਸਾਂ ਵਾਲੇ ਆ ਵੀਰ ਆ ਸਾਰੇ, ਮਤਲਬ ਸਾਰਿਆਂ ਦੇ ਫੋਨ ਸਾਨੂੰ ਆ ਚੁੱਕੇ ਆ ਕਿ ਅਸੀਂ ਇਹਨਾਂ ਤੋਂ ਪਰੇਸ਼ਾਨ।
ਹੂੰ
ਦੇਖੋ, ਇਹ ਤੋਂ ਗਰੀਬ ਤੋਂ ਗਰੀਬ ਨੇ ਲੰਘਣਾ ਜੀ, ਛੋਟੀ ਕਾਰ ਲੈ ਕੇ ਲੰਘੂਗਾ ਉਹਨੂੰ ਵੀ ਪੈਣਾ, ਜਿਹੜਾ ਅਮੀਰ ਆ ਚਾਹੇ ਉਹ ਆਡੀ ਲੈ ਕੇ ਲੰਘ ਜਾਵੇ, ਚਾਹੇ ਉਹ ਜਿਹੜੀ ਮਰਜ਼ੀ ਜੈਗਵਾਰ ਲੈ ਕੇ ਲੰਘ ਜਾਵੇ, ਟੋਲ ਤੇ ਉਹਨੂੰ ਵੀ ਪੈ ਰਿਹਾ।
ਹੂੰ ਹੂੰ ਹੂੰ
ਪਰ ਫਰਕ ਇੰਨਾ ਕਿ ਗਰੀਬ ਨੂੰ ਮਹਿਸੂਸ ਹੁੰਦਾ, ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ। ਪਰ ਦੁੱਖ ਪੈਸੇ ਦੋਨਾਂ ਦੇ ਵੱਢ ਰਹੇ ਨੇ, ਇੱਥੇ ਬਿਨਾਂ ਨਜਾਇਜ਼ ਵੱਢੇ ਜਾ ਰਹੇ ਨੇ, ਕੋਈ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਸਾਨੂੰ, ਕਿਉਂਕਿ ਸੜਕਾਂ ਦੇ ਵਿੱਚ ਟੋਏ ਪਏ ਨੇ।
ਜੀ ਹੂੰ ਸੋ ਜੇਕਰ ਆਪਾਂ ਹਾਂ, ਬਾਕੀ ਮੈਂ ਇਹੀ ਜ਼ਿਕਰ ਕਰਨਾ ਸੀ, ਸਭ ਤੋਂ ਵੱਧ ਜਿਹੜਾ ਕਿ ਟੋਲ Ladowal Toll Plaza ਦੇ ਉੱਪਰ ਵਸੂਲਿਆ ਜਾਂਦਾ ਹੈਗਾ, ਪਰ ਸਹੂਲਤ ਦੇ ਉੱਪਰ ਜੇਕਰ ਆਪਾਂ ਚਰਚਾ ਕਰੀਏ ਤਾਂ ਵਾਕਈ ਉਹ ਪਬਲਿਕ ਨੂੰ ਸੜਕਾਂ ਦੀ ਚੰਗੀ ਹਾਲਤ ਮਿਲਦੀ ਹੈ ਜਾਂ ਫਿਰ ਜਿਹੜੀ ਸਹੂਲਤ ਉੱਥੇ ਟੋਲ ਪਲਾਜ਼ਾ ਤੇ ਹੋਣੀ ਚਾਹੀਦੀ ਉਹ ਵਾਕਈ ਮਿਲ ਪਾ ਰਹੀ ਹੈ ਕਿ ਨਹੀਂ?
ਟੋਲ ਪਲਾਜ਼ਾ ਦੇ ਉੱਪਰ ਨਾ ਤੇ ਜਿਹੜੀਆਂ ਮੁੱਖ ਸਹੂਲਤਾਂ ਨੇ, ਲੈਟਰਿੰਗ ਬਾਥਰੂਮ ਵਗੈਰਾ ਜਿਹੜੇ ਆਮ ਪਬਲਿਕ ਲਈ ਹੋਣੇ ਚਾਹੀਦੇ, ਉਹ ਹੈ ਨਹੀਂ ਗੇ।
ਹੂੰ
ਦੂਜੀ ਗੱਲ ਆ ਵੀ ਜਿਹੜਾ ਇਹਨਾਂ ਦਾ ਡਰੋਨ ਸਿਸਟਮ ਆ, ਡਰੋਨ ਸਿਸਟਮ ਜਿਹੜਾ ਨਾਲੇ ਬਣਾਏ ਸਾਈਡ ਤੇ ਗੰਦੇ ਪਾਣੀ ਵਾਲੇ, ਉਹ ਕਦੀ ਉਹ ਪੂਰੇ ਚੱਲ ਨਹੀਂ ਰਹੇ, ਪਾਣੀ ਕੋਈ ਕਿਤੇ ਨਿਕਲ ਰਿਹਾ, ਉਹ ਕਿਤੇ ਨਿਕਲ ਰਿਹਾ, ਕਿਤੇ ਨਿਕਲ ਰਿਹਾ।
ਜੀ ਹੂੰ ਹੂੰ
ਤੀਜਾ ਇਹ ਜੇ ਜਿੰਨੀਆਂ ਵੀ ਲਾਈਟਾਂ ਲੱਗੀਆਂ ਨੇ ਸੜਕ ਦੇ ਉੱਪਰ, ਜਿਹਦੇ ਜਿਹਦੇ ਨਾ ਚੱਲਣ ਕਾਰਨ ਦਿਨ ਰਾਤ ਲੁੱਟਾਂ ਖੋਹਾਂ ਹੋ ਰਹੀਆਂ ਨੇ।
ਹੂੰ
ਤੇ ਇਹ ਜਿਹੜੇ ਜਿਹੜੇ ਟੋਏ ਨੇ, ਮਤਲਬ ਸੜਕਾਂ ਦੇ ਵਿੱਚ ਟੋਏ ਪਏ ਨੇ, ਆਪਾਂ ਦੋਰਾਹੇ ਵਾਲਾ ਪੁਲ ਉਤਰਦੇ ਆ, ਉਹਦੇ ਜਿਹੜੇ ਉੱਪਰੋਂ ਉਹ ਬਣੇ ਆ, ਕੈਪ ਜਿਹੇ ਬਣੇ ਆ, ਉੱਥੇ ਆਣ ਕੇ ਗੱਡੀ ਟੁੱਟਣ ਦਾ ਹੀ ਖਤਰਾ ਵਾ, ਇੰਨੀ ਜ਼ੋਰ ਨਾਲ ਵਿੱਚ ਗੱਡੀ ਵੱਜਦੀ ਉਹਦੇ, ਉਹ ਕਦੀ ਵੀ ਠੀਕ ਨਹੀਂ ਕਰਾ ਰਹੇ।
ਹੂੰ ਜੀ ਹੂੰ ਹੂੰ ਹੂੰ
ਇਹ ਚੀਜ਼ਾਂ ਨੇ ਜਦੋਂ ਸਾਡੇ ਤੋਂ ਟੈਕਸ ਵਸੂਲਿਆ ਜਾ ਰਿਹਾ ਤਾਂ ਫਿਰ ਇਹ ਜਿਹੜਾ ਨਾ ਤੇ ਰੋਡ ਰਿਪੇਅਰ ਹੋ ਰਹੇ ਨੇ, ਨਾ ਇਹ ਲਾਈਟਾਂ ਚੱਲ ਰਹੀਆਂ ਨੇ, ਨਾ ਇਹਨਾਂ ਦਾ ਕੋਈ ਲੈਟਰਿੰਗ ਬਾਥਰੂਮ ਦਾ ਸਿਸਟਮ ਆ, ਨਾ ਇਹਨਾਂ ਦਾ ਟੋਇਆਂ ਦਾ ਕੋਈ ਸਿਸਟਮ ਆ, ਇਹ ਕਰ ਨਹੀਂ ਰਹੇ ਕੋਈ।
ਹੂੰ ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਲੋਕਾਂ ਲੋਕਾਂ ਨੂੰ ਲੈ ਕੇ ਤੁਸੀਂ ਇੱਥੇ ਮੋਰਚਾ ਲਗਾਇਆ ਹੈਗਾ ਆ, ਤਾਂ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਪਿਛਲੇ ਸਮੇਂ ਕਾਫੀ ਜਿਹੜਾ ਕਿ ਇਹ ਸੁਰਖੀਆਂ ਦੇ ਵਿੱਚ ਵੀ ਰਿਹਾ ਸੀ ਟੋਲ ਪਲਾਜ਼ਾ, ਕਈ ਵਾਰ ਤਾਂ ਇਹ ਵੀ ਹੁੰਦਾ ਕਿ ਜਦੋਂ ਕੋਈ ਲੋਕ ਵਿਰੋਧ ਕਰਦਾ ਨੇ ਕਿ ਇੰਨਾ ਟੋਲ ਕਿਸ ਤਰ੍ਹਾਂ ਵਸੂਲ ਸਕਦੇ ਹੋ, ਤਾਂ ਟੋਲ ਕਰਮਚਾਰੀ ਉਸਦੇ ਗਲ ਪੈਣ ਤੱਕ ਵੀ ਜਾਂਦੇ ਨੇ।
ਤੇ ਫਿਰ ਟੋਲ ਦੇ ਉੱਪਰ ਗੁੰਡਾਗਰਦੀ ਵੀ ਹੁੰਦੀ ਆ। ਬਿਲਕੁਲ ਜੀ, ਉੱਥੇ ਗੁੰਡਾਗਰਦੀ ਹੁੰਦੀ ਹੈ ਪੂਰੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਬਹੁਤ ਵਾਰ ਵੀਡੀਓ ਸਾਹਮਣੇ ਆਈਆਂ ਨੇ ਵੀ ਕਈ ਵਾਰੀ ਲੇਡੀਜ਼ ਨਾਲ ਬਹੁਤ ਧੱਕਾ ਕੀਤਾ ਗਿਆ, ਉੱਥੇ ਗੁੰਡਾਗਰਦੀ ਕੀਤੀ ਗਈ ਆ, ਇਹ ਵੀ ਵੀਡੀਓ ਸਾਹਮਣੇ ਆਈਆਂ ਨੇ।
ਹੂੰ ਹੂੰ ਸੋ ਕੱਲ ਕਿੰਨੇ ਵਜੇ ਦਾ ਤੁਸੀਂ ਸਮਾਂ ਰੱਖਿਆ ਹੈ ਧਰਨਾ ਪ੍ਰਦਰਸ਼ਨ ਦਾ?
ਗਿਆਰਾਂ ਵਜੇ ਦਾ ਜੀ ਸਾਡਾ ਕੱਲ੍ਹ।
ਸੋ ਅਣਮਿੱਥੇ ਸਮੇਂ ਲਈ ਲਗਾਓਗੇ ਉੱਥੇ ਮੋਰਚਾ?
ਹਾਂਜੀ ਹਾਂਜੀ, ਅਣਮਿੱਥੇ ਸਮੇਂ ਲਈ।
ਜੀ, ਸੋ ਧੰਨਵਾਦ ਗੱਲਬਾਤ ਕਰਨ ਦੇ ਲਈ। ਜਿਸ ਤਰ੍ਹਾਂ ਦੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਇਹ ਜਿਹੜਾ ਕਿ ਸਾਂਝੇ ਕਿਸਾਨ ਯੂਨੀਅਨਾਂ ਦੇ ਸਹਿਯੋਗ ਦੇ ਨਾਲ ਮੋਰਚਾ ਲਗਾਇਆ ਗਿਆ Ladowal Toll Plaza ਦੇ ਉੱਪਰ, ਇਹ ਜਿਹੜਾ ਕਿ ਅਣਮਿੱਥੇ ਸਮੇਂ ਦੇ ਲਈ ਹੁਣ ਪੱਕਾ ਮੋਰਚਾ ਲੱਗੇਗਾ ਕਿਸਾਨਾਂ ਦਾ, ਕਿਉਂਕਿ ਸਾਲ ਦੇ ਵਿੱਚ ਤੀਜੀ ਵਾਰ ਰੇਟ ਵਧੇ ਹੈਗੇ ਨੇ ਅਤੇ ਉਹ ਵੀ ਇਸ ਕਦਰ ਇਜ਼ਾਫਾ ਕੀਤਾ ਗਿਆ ਕਿ ਆਮ ਲੋਕ ਜਦੋਂ ਇੱਥੋਂ ਗੁਜ਼ਰਦੇ ਨੇ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਕਿ ਉਹ ਟੋਲ ਅਦਾ ਕਰਨਾ ਪੈਂਦਾ ਹੈ। ਸੋ ਕੱਲ ਦਾ ਜਿਹੜਾ ਕਿ ਮੋਰਚਾ ਲੱਗਿਆ ਹੈਗਾ, ਕੱਲ ਜਿਹੜਾ ਕਿ ਕਿਸਾਨ ਨੇ ਉਹ ਦਸ ਵਜੇ ਦਾ ਜਿਹੜਾ ਕਿ ਸਮਾਂ ਰੱਖਿਆ ਹੈ, ਜਿਹੜੇ ਵੱਡੀ ਗਿਣਤੀ ਵਿੱਚ ਕਿਸਾਨ Ladowal Toll Plaza ਤੇ ਇਕੱਠੇ ਹੋਣਗੇ ਤੇ ਫਿਰ ਉਦੋਂ ਤੱਕ ਇਹ ਮੋਰਚਾ ਲੱਗੇਗਾ ਜਦੋਂ ਤੱਕ ਟੋਲ।